ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਦੇ ਪਿੰਡ ਜਾਪੂਵਾਲ ਵਿਖੇ ਮਾਮੂਲੀ ਤਕਰਾਰ ਤੋਂ ਬਾਅਦ ਰਿਸ਼ਤੇਦਾਰਾਂ ਦੀ ਆਪਸੀ ਲੜਾਈ ਦੌਰਾਨ ਇੱਕ ਔਰਤ ਕ੍ਰਿਸ਼ਨਾ ਉਮਰ 60 ਸਾਲ ਦੀ ਸਿਰ ਤੇ ਇੱਟ ਵਜਨ ਨਾਲ ਮੌਤ ਹੋ ਗਈ ਸੀ ਮ੍ਰਿਤਕ ਔਰਤ ਦੇ ਪੁੱਤਰ ਜਤਿੰਦਰ ਕੁਮਾਰ ਦੇ ਬਿਆਨਾਂ ਤੇ ਧਾਰੀਵਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਸਬੰਧ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਵਿੱਚ ਔਰਤ ਦਾ ਦਿਓਰ ਹਰਦੀਪ ਉਸ ਦਾ ਪੁੱਤਰ ਰਮਨ ਕੁਮਾਰ ਅਤੇ ਦਿਓਰ ਦਾ ਜਵਾਈ ਸੁਲਖਣ ਨਿੱਕਾ ਸ਼ਾਮਿਲ ਹਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਇੱਕ ਜਾਪੂ ਵਾਲਾ ਜਿਹਾ ਲੜਾਈ ਹੋਈ ਹੈ ਜਿਸ ਦੌਰਾਨ ਲੇਡੀ ਦੀ ਜਿਹੜੀ ਡੈਥ ਹੋ ਗਈ ਹੈ ਤੇ ਉਸ ਤੇ ਫਿਰ ਅਸੀਂ ਲੇਡੀ ਦੇ ਜਿਹੜਾ ਲੜਕਾ ਜਤਿੰਦਰ ਉਹਦੇ ਬਿਆਨਾਂ ਤੇ ਅਸੀਂ ਆਪਾਂ ਐਫ ਆਈ ਆਰ ਦਰਜ ਕੀਤੀ ਫਿਰ ਉਸੇ ਲੜਕੀ ਦਾ ਆਪਣੇ ਦੇਰ ਦੇ ਨਾਲ ਜਿਹੜਾ ਕੰਧ ਨੂੰ ਲੈ ਕੇ ਝਗੜਾ ਹੋਇਆ ਸੀ ਜਿਸ ਦੌਰਾਨ ਉਹਦੇ ਲੜਕੇ ਮੁਤਾਬਕ ਉਹਦੇ ਮਾਤਾ ਦੇ 8:00 ਵਜੇ ਜਿਸ ਕਰਕੇ ਉਹਦੀ ਮੌਤ ਹੋ ਗਈ ਤੇ ਇਸ ਤੇ ਹੀ ਐਫ ਆਈ ਆਰ ਦਰਜ ਕੀਤੀ ਉਹਨਾਂ ਦੇ ਵੱਲੋਂ ਤਿੰਨ ਬੰਦਿਆਂ ਨੇ ਉਹਨਾਂ ਨੇ ਹਰਦੀਪ ਕੁਮਾਰ ਹੈ ਉਹਦਾ ਲੜਕਾ ਰਮਨ ਕੁਮਾਰ ਹੈ ਤੇ ਇੱਕ ਸੁਲੱਖਣ ਹੈ ਉਹਨਾਂ ਦੇ ਖਿਲਾਫ ਉਹਨਾਂ ਨੇ ਐਫਆਈਰ ਸੀਰਜ ਕਰਾਈ ਸੀ ਪੁਰਾਣੀ ਰੰਜਿਸ਼ ਤੇ ਨੀ ਕੋ ਸਾਹਮਣੇ ਹੀ ਪਟਿਆ ਕਿ ਇਹਨਾਂ ਦੀ ਕੰਦ ਜਿਹੜੀ ਆ ਕੰਦ ਘਰ ਇਕੱਠੇ ਨੇ ਤੇ ਵਿੱਚ ਕੰਦ ਸਾਂਝੀ ਆ ਉਸ ਤੋਂ ਲੈ ਕੇ ਇਹਨਾਂ ਦੀ ਲੜਾਈ ਹੋਈ ਤਿੰਨ ਦੋਸ਼ੀ ਨੇ ਤਿੰਨੇ ਗ੍ਰਿਫਤਾਰ ਕਰ ਲਏ